ਅੰਮ੍ਰਿਤਸਰ ਦੇ ਥਾਣਾ ਮਜੀਠਾ ਰੋਡ ਤੇ ਪੁਲਿਸ ਵੱਲੋਂ ਅੱਜ ਮਜੀਠਾ ਰੋਡ ਗੁਰੂ ਹਰ ਰਾਏ ਸਾਹਿਬ ਗੁਰਦੁਆਰੇ ਦੇ ਕੋਲ ਪਿਛਲੇ ਦੋ ਸਾਲਾਂ ਤੋਂ ਚੱਲ ਰਹੇ ਸਪਾ ਸੈਂਟਰ ਤੇ ਪੁਲਿਸ ਵੱਲੋਂ ਰੇਡ ਕੀਤੀ ਗਈ, ਜਿਸ ਦੇ ਵਿੱਚ ਪੁਲਿਸ ਵੱਲੋਂ ਕੁਝ ਕੁੜੀਆਂ ਮੁੰਡਿਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਤੇ ਥਾਣਾ ਮਜੀਠਾ ਰੋਡ ਤੇ ਵਿੱਚ ਲਾ ਕੇ ਕਾਰਵਾਈ ਕੀਤੀ ਜਾ ਰਹੀ ਹੈ। ਜਿਸ ਦੇ ਚਲਦੇ ਥਾਣਾ ਮਜੀਠਾ ਰੋਡ ਤੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਨੂੰ ਜਾਣਕਾਰੀ ਮਿਲੀ ਸੀਗੀ ਕਿ ਗੁਰਦੁਆਰਾ ਸ਼੍ਰੀ ਹਰਿਰਾਏ ਸਾਹਿਬ ਦੇ ਨਜ਼ਦੀਕ ਇੱਕ ਸਪਾ ਸੈਂਟਰ ਚੱਲ ਰਿਹਾ, ਜਿਸ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਵੀ ਚੱਲ ਰਿਹਾ। ਉਹਨਾਂ ਨੇ ਦੱਸਿਆ ਕਿ ਉਹ ਪਿਛਲੇ ਦੋ ਸਾਲਾਂ ਤੋਂ ਸਪਾ ਸੈਂਟਰ ਉੱਥੇ ਚੱਲ ਰਿਹਾ ਸੀ, ਜਿਸ ਦੇ ਚਲਦੇ ਅੱਜ ਅਸੀਂ ਰੇਡ ਕੀਤੀ ਤਾਂ ਮੌਕੇ ਤੇ ਕੁਝ ਲੋਕਾਂ ਨੂੰ ਕਾਬੂ ਕੀਤਾ। ਉਹਨਾਂ ਨੇ ਕਿਹਾ ਕਿ ਇਸ ਵਿੱਚ ਅਸੀਂ ਮੁੱਖ ਦੋਸ਼ੀ ਸਪਾ ਸੈਂਟਰ ਦੀ ਮਾਲਕ ਅਤੇ ਉਸ ਦੇ ਸਾਥੀ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਾਕੀ ਜਿਹੜੇ ਕੁੜੀਆਂ ਮੁੰਡੇ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਦੀ ਜਾਣਕਾਰੀ ਹਾਸਲ ਜਾਰੀ ਹੈ। ਜਾਣਕਾਰੀ ਹਾਸਲ ਕਰਨ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਆ ਮਜੀਠਾ ਰੋਡ ਦੇ ਅਮ, ਸ਼੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਗੁਰਦੁਆਰੇ ਦੇ ਨੇੜੇ ਸਪਾ ਸੈਂਟਰ ਸੀ ਸਕਾਈ ਜੈਟ, ਉੱਥੇ ਰੇਡ ਕੀਤੀ ਗਈ ਹੈ।
ਸਰ, ਕਿੰਨੇ ਮੁੰਡੇ ਕੁੜੀਆਂ ਫੜੇ ਗਏ?
ਉਥੋਂ ਮੇਨਲੀ ਤਾਂ ਜਿਹੜਾ ਉਹਦਾ ਉਹਦੀ ਮਾਲਕ ਆ ਰਾਜਵਿੰਦਰ ਕੌਰ ਤੇ ਉਹਦੇ ਨਾਲ ਜਿਹੜਾ ਉਹਦਾ ਸਾਥੀ ਸ਼ਕਤੀ ਸ਼ਰਮਾ ਜਿਹੜਾ ਸੀ, ਇਹਨੂੰ ਸਪਾ ਨੂੰ ਚਲਾ ਰਿਹਾ ਸੀ ਤੇ ਨਾਲ ਹੀ ਇੱਥੇ ਉਹ ਸੈਕਸ ਰੈਕਟ ਰੈਕਟ ਵੀ ਚਲਾ ਰਿਹਾ ਸੀ, ਧੰਦਾ ਵੀ ਚਲਵਾ ਰਿਹਾ ਸੀ। ਇਹ ਦੋ ਮੇਨ ਜਿਹੜੇ ਨੇ, ਇਹਨਾਂ ਦੋਸ਼ੀਆਂ ਤੇ ਐਫ I R lodge ਹੋਈ ਆ ਤੇ ਬਾਕੀ ਜਿਹੜੇ ਨੇ ਉਹਨਾਂ ਦੇ ਉੱਤੇ ਵੈਰੀਫਾਈ ਕਰਕੇ ਜੋ ਬਣਦਾ ਹੋਏਗਾ ਕਾਨੂੰਨ ਮੁਤਾਬਕ ਕਾਰਵਾਈ ਕੀਤੀ
ਸਰ, ਕੋਈ ਵਿਦੇਸ਼ੀ ਕੁੜੀਆਂ ਵੀ ਵਿੱਚ ਹੈਗੀਆਂ?
ਨਹੀਂ ਨਹੀਂ ਕੋਈ ਵਿਦੇਸ਼ੀ ਨਹੀਂ ਹੈਗੀ ਇਹਦੇ ਵਿੱਚ।
ਟੋਟਲ ਕਿੰਨੇ ਸਰ ਮੁੰਡੇ ਕੁੜੀਆਂ ਵਿੱਚੋਂ ਅਰੈਸਟ ਹੋਏ ਆ ਟੋਟਲ?
ਇਹਨਾਂ ਦੇ ਵਿੱਚ ਕੁਝ ਤਾਂ ਵਿਕਟਮ ਹੈਗੀਆਂ ਨੇ, ਤਾਂ ਕੁਝ ਕੋਈ ਇਹਨਾਂ ਦੇ ਜਿਹੜੇ ਦੋ ਮੈਨੇਜਰ ਨੇ ਨਾਲ ਤੇ ਅਮ, ਇੱਕ ਰਾਜਵਿੰਦਰ ਕੌਰ ਤੇ ਇੱਕ ਜਿਹੜਾ ਉਹਦਾ ਸਾਥੀ ਓਨਰ ਜਿਹੜਾ ਸ਼ਕਤੀ ਸ਼ਰਮਾ।
ਕਿੰਨੇ ਕੇ ਟਾਈਮ ਤੋਂ ਚਲਾ ਰਹੇ ਸੀ ਇਹ ਕੰਮ?
ਇਹ ਤਾਂ ਹੁਣ ਇਹ ਪਤਾ ਲੱਗਾ ਕਿ ਪਿਛਲੇ ਦੋ ਸਾਲ ਤੋਂ ਇੱਥੇ ਸਪਾ ਸੈਂਟਰ ਚਲਾ ਰਹੇ ਸੀ।
ਅੰਮ੍ਰਿਤਸਰ ਦੇ ਥਾਣਾ ਮਜੀਠਾ ਰੋਡ ਤੇ ਪੁਲਿਸ ਵੱਲੋਂ ਅੱਜ ਮਜੀਠਾ ਰੋਡ ਗੁਰੂ ਹਰ ਰਾਏ ਸਾਹਿਬ ਗੁਰਦੁਆਰੇ ਦੇ ਕੋਲ ਪਿਛਲੇ ਦੋ ਸਾਲਾਂ ਤੋਂ ਚੱਲ ਰਹੇ ਸਪਾ ਸੈਂਟਰ ਤੇ ਪੁਲਿਸ ਵੱਲੋਂ ਰੇਡ ਕੀਤੀ ਗਈ, ਜਿਸ ਦੇ ਵਿੱਚ ਪੁਲਿਸ ਵੱਲੋਂ ਕੁਝ ਕੁੜੀਆਂ ਮੁੰਡਿਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਤੇ ਥਾਣਾ ਮਜੀਠਾ ਰੋਡ ਤੇ ਵਿੱਚ ਲਾ ਕੇ ਕਾਰਵਾਈ ਕੀਤੀ ਜਾ ਰਹੀ ਹੈ। ਜਿਸ ਦੇ ਚਲਦੇ ਥਾਣਾ ਮਜੀਠਾ ਰੋਡ ਤੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਨੂੰ ਜਾਣਕਾਰੀ ਮਿਲੀ ਸੀਗੀ ਕਿ ਗੁਰਦੁਆਰਾ ਸ਼੍ਰੀ ਹਰਿਰਾਏ ਸਾਹਿਬ ਦੇ ਨਜ਼ਦੀਕ ਇੱਕ ਸਪਾ ਸੈਂਟਰ ਚੱਲ ਰਿਹਾ, ਜਿਸ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਵੀ ਚੱਲ ਰਿਹਾ। ਉਹਨਾਂ ਨੇ ਦੱਸਿਆ ਕਿ ਉਹ ਪਿਛਲੇ ਦੋ ਸਾਲਾਂ ਤੋਂ ਸਪਾ ਸੈਂਟਰ ਉੱਥੇ ਚੱਲ ਰਿਹਾ ਸੀ, ਜਿਸ ਦੇ ਚਲਦੇ ਅੱਜ ਅਸੀਂ ਰੇਡ ਕੀਤੀ ਤਾਂ ਮੌਕੇ ਤੇ ਕੁਝ ਲੋਕਾਂ ਨੂੰ ਕਾਬੂ ਕੀਤਾ। ਉਹਨਾਂ ਨੇ ਕਿਹਾ ਕਿ ਇਸ ਵਿੱਚ ਅਸੀਂ ਮੁੱਖ ਦੋਸ਼ੀ ਸਪਾ ਸੈਂਟਰ ਦੀ ਮਾਲਕ ਅਤੇ ਉਸ ਦੇ ਸਾਥੀ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਾਕੀ ਜਿਹੜੇ ਕੁੜੀਆਂ ਮੁੰਡੇ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਦੀ ਜਾਣਕਾਰੀ ਹਾਸਲ ਜਾਰੀ ਹੈ। ਜਾਣਕਾਰੀ ਹਾਸਲ ਕਰਨ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਆ ਮਜੀਠਾ ਰੋਡ ਦੇ ਅਮ, ਸ਼੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਗੁਰਦੁਆਰੇ ਦੇ ਨੇੜੇ ਸਪਾ ਸੈਂਟਰ ਸੀ ਸਕਾਈ ਜੈਟ, ਉੱਥੇ ਰੇਡ ਕੀਤੀ ਗਈ ਹੈ।
ਸਰ, ਕਿੰਨੇ ਮੁੰਡੇ ਕੁੜੀਆਂ ਫੜੇ ਗਏ?
ਉਥੋਂ ਮੇਨਲੀ ਤਾਂ ਜਿਹੜਾ ਉਹਦਾ ਉਹਦੀ ਮਾਲਕ ਆ ਰਾਜਵਿੰਦਰ ਕੌਰ ਤੇ ਉਹਦੇ ਨਾਲ ਜਿਹੜਾ ਉਹਦਾ ਸਾਥੀ ਸ਼ਕਤੀ ਸ਼ਰਮਾ ਜਿਹੜਾ ਸੀ, ਇਹਨੂੰ ਸਪਾ ਨੂੰ ਚਲਾ ਰਿਹਾ ਸੀ ਤੇ ਨਾਲ ਹੀ ਇੱਥੇ ਉਹ ਸੈਕਸ ਰੈਕਟ ਰੈਕਟ ਵੀ ਚਲਾ ਰਿਹਾ ਸੀ, ਧੰਦਾ ਵੀ ਚਲਵਾ ਰਿਹਾ ਸੀ। ਇਹ ਦੋ ਮੇਨ ਜਿਹੜੇ ਨੇ ਇਹਨਾਂ ਦੋਸ਼ੀਆਂ ਤੇ ਐਫ I R lodge ਹੋਈ ਆ ਤੇ ਬਾਕੀ ਜਿਹੜੇ ਨੇ ਉਹਨਾਂ ਦੇ ਉੱਤੇ ਵੈਰੀਫਾਈ ਕਰਕੇ ਜੋ ਬਣਦਾ ਹੋਏਗਾ ਕਾਨੂੰਨ ਮੁਤਾਬਕ ਕਾਰਵਾਈ ਕੀਤੀ।
ਸਰ, ਕੋਈ ਵਿਦੇਸ਼ੀ ਕੁੜੀਆਂ ਵੀ ਵਿੱਚ ਹੈਗੀਆਂ?
ਨਹੀਂ ਨਹੀਂ, ਕੋਈ ਵਿਦੇਸ਼ੀ ਨਹੀਂ ਹੈਗੀ ਇਹਦੇ ਵਿੱਚ।
ਟੋਟਲ ਕਿੰਨੇ ਸਰ ਮੁੰਡੇ ਕੁੜੀਆਂ ਵਿੱਚੋਂ ਅਰੈਸਟ ਹੋਏ ਆ ਟੋਟਲ?
ਇਹਨਾਂ ਦੇ ਵਿੱਚ ਕੁਝ ਤਾਂ ਵਿਕਟਮ ਹੈਗੀਆਂ ਨੇ, ਤਾਂ ਕੁਝ ਕੋਈ ਇਹਨਾਂ ਦੇ ਜਿਹੜੇ ਦੋ ਮੈਨੇਜਰ ਨੇ ਨਾਲ ਤੇ ਅਮ, ਇੱਕ ਰਾਜਵਿੰਦਰ ਕੌਰ ਤੇ ਇੱਕ ਜਿਹੜਾ ਉਹਦਾ ਸਾਥੀ ਓਨਰ ਜਿਹੜਾ ਸ਼ਕਤੀ ਸ਼ਰਮਾ।
ਕਿੰਨੇ ਕੇ ਟਾਈਮ ਤੋਂ ਚਲਾ ਰਹੇ ਸੀ ਇਹ ਕੰਮ?
ਇਹ ਤਾਂ ਹੁਣ ਇਹ ਪਤਾ ਲੱਗਾ ਕਿ ਪਿਛਲੇ ਦੋ ਸਾਲ ਤੋਂ ਇੱਥੇ ਸਪਾ ਸੈਂਟਰ ਚਲਾ ਰਹੇ ਸੀ।